ਇੱਥੇ ਮੌਜੂਦ ਸਾਡੇ ਇਲਾਕੇ ਦੇ ਐਮਐਲਏ ਸਾਹਿਬ, ਉਹ ਵੀ ਆਪਣੇ ਵਿੱਚ ਮੌਜੂਦ ਨੇ। ਤਪਾ ਸ਼ਹਿਰ ਦਾ ਪ੍ਰਸ਼ਾਸਨ, ਐਮਐਲਏ ਸਾਹਿਬ ਦੇ ਆਉਣ ਤੋਂ ਪਹਿਲਾਂ ਡਿਪਟੀ ਸਾਹਿਬ ਨੇ ਇੱਕ ਗੱਲ ਕਹੀ ਹੈ ਵੀ ਸਾਨੂੰ 24 ਘੰਟੇ ਦਾ ਸਮਾਂ ਦਿੱਤਾ ਜਾਵੇ ਕਿ ਅਸੀਂ ਇਹ ਜਿਹੜੀ ਰਾਤ ਦੀ ਘਟਨਾ ਹੈ, ਇਹਨੂੰ ਹੱਲ ਕਰਕੇ ਦੇਵਾਂਗੇ। ਸੋ ਭਰਾਓ, ਅਸੀਂ ਤੁਹਾਡੇ ਨਾਲ ਆ, ਮੂਹਰੇ ਹੋ ਕੇ ਲੜਾਈ ਲੜਾਂਗੇ, ਜੋ ਮਰਜ਼ੀ ਹੋ ਜੇ, ਚਾਹੇ ਬਾਜ਼ਾਰ ਬੰਦ ਕਰਨਾ ਪਵੇ, ਚਾਹੇ ਧਰਨਾ ਲਾਉਣਾ ਪਵੇ, ਚਾਹੇ ਮੁਜ਼ਾਹਰਾ ਕਰਨਾ ਪਵੇ, ਪਰ ਜਿਹੜੀ ਗੱਲ ਆਪਾਂ ਨੂੰ ਡਿਪਟੀ ਸਾਹਿਬ ਨੇ ਕਹੀ ਹੈ, 24 ਘੰਟੇ ਮੰਗੇ ਆ, ਜਾਣੀ ਕਿ ਕੱਲ੍ਹ ਨੂੰ ਸਵੇਰੇ 9 ਵਜੇ ਤੱਕ ਆਪਾਂ ਨੂੰ ਵੀ ਉਹ 24 ਘੰਟੇ ਦੇ ਦੇਣੇ ਚਾਹੀਦੇ ਆ। ਦੇਖਣਾ ਚਾਹੀਦਾ 24 ਘੰਟਿਆਂ ਦੇ ਵਿੱਚ ਮਸਲਾ ਹੱਲ ਹੁੰਦਾ, ਨਹੀਂ ਫੇਰ ਆਪਾਂ ਬਾਜ਼ਾਰ ਬੰਦ ਕਰਾਂਗੇ। ਦੂਜੀ ਗੱਲ, ਡਿਪਟੀ ਸਾਹਿਬ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸ਼ਹਿਰ ਦੇ ਵਿੱਚ ਲੋਕਾਂ ਨੂੰ, ਵਪਾਰੀਆਂ ਨੂੰ ਜਿਹੜੀਆਂ ਛੋਟੀਆਂ-ਮੋਟੀਆਂ ਸਮੱਸਿਆਵਾਂ ਆਉਂਦੀਆਂ ਨੇ, ਜਿਹੜੀਆਂ ਉਹ ਲੋਕਾਂ ਲਈ ਵੱਡੀਆਂ ਨੇ, ਉਹ ਕੀ ਹੈ? ਜਿਵੇਂ ਰਾਤ ਘਟਨਾ ਵਾਪਰੀ, ਕੋਈ ਵਪਾਰੀ ਘਰੇ ਜਾਂਦਾ, ਉਹ ਸੇਫ ਨਹੀਂ। ਜਦੋਂ ਸੀਜ਼ਨ ਹੁੰਦਾ, ਕੋਈ ਬੈਂਕ ਚੋਂ ਕੈਸ਼ ਲੈ ਕੇ ਆਉਂਦਾ, ਉਹਨੂੰ ਵੀ ਦਿੱਕਤ ਹੈ। ਦੂਜੀ ਗੱਲ, ਕੁਝ ਵਪਾਰੀਆਂ ਨੇ ਥੋੜ੍ਹੀ ਦੇਰ ਪਹਿਲਾਂ ਵੀ ਮਸਲਾ ਉਠਾਇਆ ਸੀ, ਜਿਹੜੀਆਂ ਪਹਿਲਾਂ ਚੋਰੀਆਂ ਹੋਈਆਂ ਉਹਨਾਂ ਨੂੰ ਵੀ ਕੱਢਿਆ ਜਾਵੇ ਵੀ ਉਹ ਚੋਰ ਕੌਣ ਸੀ। ਉਹ ਚੋਰੀਆਂ ਲੋਕਾਂ ਨੂੰ, ਜੇ ਕਿਸੇ ਦਾ ਮੋਟਰਸਾਈਕਲ ਚੋਰੀ ਹੋਇਆ, ਕਿਸੇ ਦੀ ਚੈਨੀ ਖੋਹੀ ਗਈ ਹੈ, ਕਿਸੇ ਦਾ ਮੋਬਾਈਲ ਖੋਹਿਆ ਗਿਆ, ਉਹ ਵੀ ਵਪਾਰੀਆਂ ਨੂੰ ਵਾਪਸ ਦਿਵਾਇਆ ਜਾਵੇ।